ਫੜੀ। ਪਿਛਲੀ ਵਾਰੀ ਵੀ ਤਾਰਾਂ ਹੀ ਸੀ ਨਾ ਇਹਦੀਆਂ, ਤਾਰਾਂ ਦੀ ਹੈ ਨਾ।
ਘਰਾਂ ਖੜੀਆਂ ਸਾਰੀਆਂ।
ਵੇਖ ਇੱਧਰ
ਖੜੀ ਫਿਰਦੀ ਸੀ।
ਚੜ੍ਹਦੀ ਹੈ ਨਾ, ਗੋਹਾ ਕਰਦੀ। ਇਹ ਸਹੀ ਹੀਟ ਹੈ।
ਉਹਨੇ ਊਂ ਥੱਲੇ ਢੇਰ ਲਾਤੇ ਸੀਗੇ, ਉਹਨੇ ਖੜੀਆਂ ਨਹੀਂ ਸੱਟੀਆਂ।
ਅੱਛਾ, ਉਹਨੇ ਉਵੇਂ ਨਹੀਂ ਸੁੱਟੀਆਂ। ਨਹੀਂ, ਹੀਟ ਤਾਂ ਉਹਦੀ ਵੀ ਵਧੀਆ ਸੀ। ਉਹਦਾ ਤੁਹਾਡੇ ਨਾਲ ਗੱਲ ਹੋ ਗਈ ਨਾ, ਜਿੱਦੇ ਰਹਿ ਗਈ ਉੱਦੇ ਪੈਸੇ ਲੈਣੇ ਆ। ਹਾਂ, ਵਧੀਆ ਸੀਮਨ ਆ ਯਾਰ ਐਚ ਐਲ ਡੀ ਦਾ ਪੀ ਸੀ ਪੰਜ ਸੌ ਚੁਹੱਤਰ। ਚਲੋ ਸ਼ਾਮ ਬਾਲਕੀ ਦੀ ਵੀ ਵਧੀਆ ਆਈ ਹੈ ਕੱਟੀ ਅੱਗੇ, ਪਰ ਇਹ ਵੀ ਵਧੀਆ ਸਿਰੇ ਦਾ ਟੀਕਾ ਹੈ। ਲੈ ਬਈ, ਡਨ ਲਿਖ ਲਈ, ਗਾਰੰਟੀ ਹੈ, ਇਹ ਨਹੀਂ ਹਿਲਦੀ।
ਠੀਕ ਹੈ, ਤਾਂ ਲਾਉਣਾ ਬਾਈ ਤੂੰ ਲਾਉਣਾ।
ਕੋਈ ਟੀਕੇ ਦੀ ਲੋੜ ਨਹੀਂ। ਆ ਟੀਕਾ ਰੱਖ ਲੈ।